ਬਾਈ ਜੀ, ਬਾਰਿਸ਼ ਜਿਹੜੀ ਆ ਕਿ ਫਿਰ ਸ਼ੁਰੂ ਇੱਕ ਵਾਰੀ ਹੋ ਚੁੱਕੀ ਹੈ। ਸ਼ਾਮ ਦਾ ਟਾਈਮ 4 ਵੱਜ ਕੇ 52 ਮਿੰਟ ਤੇ ਬਾਰਿਸ਼ ਜਿਹੜੀ ਹੈ ਲਗਾਤਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਪਾਣੀ ਜਿਹੜਾ ਕਿ ਸਾਰੀਆਂ ਧੰਨਾਂ ਜਿੰਨੀਆਂ ਵੀ ਸੀਗੀਆਂ ਭਰ ਚੁੱਕੀਆਂ ਨੇ ਬਿਲਕੁਲ। ਬੱਦਲ ਜਿਹੜੇ ਕਿ ਪੂਰੇ ਬਿਲਕੁਲ ਛਾਏ ਹੋਏ ਨੇ ਕਿ ਪਾਣੀ ਜਿਹੜਾ ਕਿ ਸਤਲੁਜ ਦਾ ਟਿਕ ਚੁੱਕਿਆ ਹੈ, ਨਾ ਵੱਧਦਾ ਤੇ ਨਾ ਹੀ ਘਟਦਾ ਇਸ ਟਾਈਮ ਨਜ਼ਰ ਆ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਲਾਈਵ ਵੀਡੀਓ 'ਚ ਦੇਖ ਚੁੱਕੇ ਹੋਗੇ। ਪਾਣੀ ਤੁਸੀਂ ਚੈੱਕ ਕਰ ਸਕਦੇ ਹੋ, ਬਾਰਿਸ਼ ਦਾ ਡਿੱਗਦਾ ਨਜ਼ਰ ਆ ਰਿਹਾ ਹੈ। ਬਾਰਿਸ਼ ਜਿਹੜੀ ਲਗਾਤਾਰ ਹੋ ਰਹੀ ਹੈ। ਬਹੁਤ ਸਾਰੇ ਵੀਰ ਸਾਡੇ ਇੱਥੇ ਪਾਣੀ ਦੇਖਣ ਦੇ ਲਈ ਵੀ ਆਏ ਹੋਏ ਸੀਗੇ। ਦੇਖ ਸਕਦੇ ਹੋ ਪਾਣੀ ਜਿਹੜਾ ਭਰਿਆ ਹੋਇਆ ਹੈ ਪੂਰਾ, ਜਿਹੜਾ ਕਿ ਸਤਲੁਜ ਦਾ ਦਰਿਆ ਵਾਰ-ਵਾਰ ਚੜ੍ਹਦਾ ਲਹਿੰਦਾ ਨਜ਼ਰ ਆਉਂਦਾ ਹੈ। ਤੇ ਵੀਰ ਜੀ, ਬਾਕੀ ਬਣੇ ਰਹੋ ਸਾਡੇ ਨਾਲ ਡੇਲੀ ਦੀਆਂ ਖਬਰਾਂ ਦੇਖਣ ਦੇ ਲਈ ਸਤਲੁਜ ਦਰਿਆ ਦੀਆਂ, ਤੇ ਵੀਡੀਓ ਨੂੰ ਸ਼ੇਅਰ ਕਰਕੇ ਫਰਜ਼ ਆਪੋ ਦਾ ਜ਼ਰੂਰ ਨਿਭਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।